ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਹੁਣ ਜਿਹੜੇ ਬੱਚਿਆਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਉਣੀ ਆ। ਤੇ ਇੱਕ ਮੇਰੀ ਕੁਝ ਬੱਚਿਆਂ ਨੂੰ ਰਿਕੁਐਸਟ ਸੀ ਕਿ ਮੈਂ ਹੁਣ ਦੇਖੋ ਡੇਲੀ ਆਪਾਂ ਜਿਹੜੀ Q&A ਦੀ ਸੀਰੀਜ਼ ਚਲਾਈ ਹੋਈ ਆ, ਇੱਕ ਦਿਨ ਛੱਡ ਕੇ ਜਾਂ ਆਪਾਂ ਅਗਲੇ ਹੀ ਦਿਨ ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਹੁੰਦੇ ਨੇ ਉਹ ਦੇ ਦਿੰਦੇ ਹਾਂ, ਜਾਂ ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਜਿਹੜੇ ਡਾਊਟਸ ਨੇ ਸਾਰੇ ਕਲੀਅਰ ਕਰ ਦਿੰਦੇ ਹਾਂ। ਉਹ ਫਿਰ ਚਾਹੇ ਜਿਹੜੇ ਹੈਗਾ 2024 ਵਾਲੇ ਬੱਚੇ ਹੋਣ, 25 ਵਾਲੇ ਬੱਚੇ ਹੋਣ ਜਾਂ ਅੱਗੇ ਹੋਰ ਪੇਪਰਾਂ ਦੀ ਤਿਆਰੀ ਕਰ ਰਹੇ ਬੱਚੇ, ਉਹਨਾਂ ਦੇ ਡਾਊਟ ਹੋਣ, ਆਪਾਂ ਸਭ ਦੇ ਜਿਹੜੇ ਹੈਗੇ ਡਾਊਟ ਵੀਡੀਓ ਦੇ ਵਿੱਚ ਕਲੀਅਰ ਕਰਦੇ ਹਾਂ। ਪਰ ਕੁਛ ਜਿਹੜੇ ਕਮੈਂਟ ਨੇ, ਜਿਵੇਂ ਕੱਲ੍ਹ ਦੀ ਵੀਡੀਓ ਥੱਲੇ ਕੁਛ ਕਮੈਂਟ ਆਏ ਹੋਏ ਸੀ, ਉਹੀ ਸੇਮ ਕਮੈਂਟ ਇਹ ਅੱਜ ਦੀ ਵੀਡੀਓ ਥੱਲੇ ਆਉਣਗੇ। ਅਤੇ ਅੱਜ ਦੀ ਵੀਡੀਓ ਥੱਲੇ ਜੋ ਵੀ ਕਮੈਂਟ ਕਰੋਗੇ ਉਹੀ ਸੇਮ ਕਮੈਂਟ ਆ ਜਿਹੜੇ ਕੱਲ੍ਹ ਅਗਰ ਮੈਂ ਕੋਈ ਨੈਕਸਟ ਵੀਡੀਓ ਅਪਡੇਟ ਕਰੂੰਗਾ ਇਸ ਚੀਜ਼ ਬਾਰੇ ਤਾਂ ਉਸੇ ਥੱਲੇ ਵੀ ਜਿਹੜੇ ਹੈਗੇ ਸੇਮ ਕਮੈਂਟ ਆਉਂਦੇ ਆ। ਤਾਂ ਕਿਰਪਾ ਕਰਕੇ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਡੇ ਡਾਊਟ ਨੇ ਜਿਹੜੇ ਕਲੀਅਰ ਹੋ ਜਾਣ। ਵੈਸੇ ਮੈਂ ਜਿਹੜਾ ਹੈਗਾ ਤੁਹਾਡਾ ਕੋਈ ਮਤਲਬ ਕਿ ਐਸਾ ਕਮੈਂਟ ਨਹੀਂ ਛੱਡਦਾ ਜਾਂ ਕੋਈ ਵੀ ਰਿਪਲਾਈ, ਮਤਲਬ ਕਿ ਮੈਂ ਕੋਸ਼ਿਸ਼ ਕਰਦਾ ਕਿ ਸਾਰੇ ਬੱਚਿਆਂ ਦੇ ਡਾਊਟ ਕਲੀਅਰ ਹੋਣ। ਮੈਂ ਤੁਹਾਨੂੰ ਕਮੈਂਟਾਂ ਦੇ ਵਿੱਚ ਵੀ ਜਿਹੜਾ ਹੈ ਸਪੈਸ਼ਲ ਸਭ ਨੂੰ ਪਰਸਨਲੀ ਰਿਪਲਾਈ ਕਰ ਦੇਣਾ, ਠੀਕ ਆ। ਅਤੇ ਅਗਰ ਬਾਕੀ ਤੁਹਾਨੂੰ ਕੋਈ ਅਗਰ ਇੱਥੇ ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ ਕੁਛ ਪੁੱਛਣਾ, ਤੁਹਾਡੀ ਕੋਈ ਪਰਸਨਲ ਚੀਜ਼ ਹੈ, ਤਾਂ ਤੁਸੀਂ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ। JOB POINT Punjab ਤੁਸੀਂ ਸਰਚ ਕਰ ਲਿਓ ਅਤੇ ਜਿਹੜਾ ਹੈਗਾ ਆਪਣਾ ਮਤਲਬ ਕਿ ਇਸ ਤਰੀਕੇ ਦਾ ਹੀ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂਗਾ ਅਤੇ ਉੱਥੇ ਤੁਸੀਂ ਮੈਨੂੰ ਕਹਿ ਦਿਓ ਕਿ ਸਰ ਮੈਂ ਪਰਸਨਲੀ ਗੱਲ ਕਰਨੀ ਹੈ, ਤਾਂ ਮੈਂ ਖੁਦ ਜਿਹੜਾ ਹੈਗਾ ਤੁਹਾਨੂੰ ਰਿਪਲਾਈ ਕਰ ਦੂੰਗਾ, ਠੀਕ ਹੈ। ਅਤੇ ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਹਾਡੇ ਰਿਲੇਟਿਵਸ ਤੱਕ, ਤੁਹਾਡੇ ਜਿਹੜੇ ਨਾਲ ਬੱਚੇ ਸਟੂਡੈਂਟਸ ਤਿਆਰੀ ਕਰ ਰਹੇ ਨੇ, ਜਿਨ੍ਹਾਂ ਨੇ Punjab Police ਦੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣਾ, ਜਾਂ ਹੁਣ ਤੁਸੀਂ 2026 ਵਾਲੇ ਬੱਚੇ ਜਿਹੜੇ ਤਿਆਰੀ ਕਰ ਰਹੇ ਹੋ ਉਹ ਵੀ ਇਹਨਾਂ ਚੀਜ਼ਾਂ ਦਾ ਹੁਣ ਖਿਆਲ ਰੱਖਿਓ। ਇਹ ਨਾ ਹੋਵੇ ਨੈਕਸਟ ਟਾਈਮ ਤੁਹਾਥੋਂ ਵੀ ਜਿਹੜੀਆਂ ਹੈਗੀਆਂ ਇਹੀ ਸੇਮ ਗਲਤੀਆਂ ਹੋ ਜਾਣ ਅਤੇ ਤੁਸੀਂ ਭਰਤੀ 'ਚੋਂ ਬਾਹਰ ਹੋ ਜਾਓ। ਅਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਆ ਉਹ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿਸ ਤਰੀਕੇ ਨਾਲ ਆਪਾਂ ਹੁਣ ਇਹ Q&A series ਚਲਾਈ ਹੋਈ, ਆਪਾਂ ਅੱਜ ਦੀ ਵੀਡੀਓ ਵੀ ਉਸ ਤਰੀਕੇ ਨਾਲ ਮਤਲਬ ਕਿ ਸ਼ੁਰੂ ਕਰਾਂਗੇ। ਪਹਿਲਾ ਕਮੈਂਟ ਹੈ, ਧੰਨਵਾਦ ਸਰ, DV ਕਬ ਹੋਊਗੀ, ਮਤਲਬ ਕਿ ਠੀਕ ਹੈ। ਅਤੇ ਜੇਲ੍ਹ ਵਾਰਡਨ 2024 ਦੀ ਕੋਈ ਅਪਡੇਟ। ਦੇਖੋ ਜਿਹੜੀ ਤੁਹਾਡੀ DV ਹੈ ਉਹ 15 ਤੋਂ 16 ਤਰੀਕ ਦੇ ਵਿੱਚ ਵਿੱਚ ਤੁਹਾਡੀ ਕੋਈ ਅਪਡੇਟ ਆ ਜਾਊਗੀ, ਕਿਉਂਕਿ ਜਿਹੜਾ ਹੁਣ ਹਾਈਟ ਵਾਲੇ ਬੱਚਿਆਂ ਦਾ ਇਸ਼ੂ ਸੀਗਾ ਉਹ ਵੀ ਤਕਰੀਬਨ ਤਕਰੀਬਨ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਜਿਹੜੇ Punjab Police ਦਾ ਮਹਿਕਮਾ ਹੈ TCS ਦੀ, ਜਿੱਥੇ ਪਹਿਲਾਂ ਕਹਿ ਰਹੇ ਸੀ ਕਿ ਮਸ਼ੀਨਾਂ ਖਰਾਬ ਨੇ, ਉਹ ਹੁਣ ਹੱਲ ਹੋ ਰਿਹਾ। ਬੱਚਿਆਂ ਨੂੰ ਜਿਹੜੀਆਂ ਮੇਲਸ ਆਉਣੀਆਂ ਸਟਾਰਟ ਹੋ ਚੁੱਕੀਆਂ ਨੇ ਹਾਈਟ ਰੀਚੈਕਿੰਗ ਲਈ, ਠੀਕ ਹੈ। ਅਤੇ ਬਾਕੀ ਰਹੀ ਜੇਲ੍ਹ ਵਾਰਡਨ ਫਿਜ਼ੀਕਲ ਦੀ, ਜਿਹੜਾ 2024 ਦੇ ਵਿੱਚ 8 ਅਗਸਤ 2024 ਨੂੰ ਪੇਪਰ ਹੋਇਆ ਸੀ, ਠੀਕ ਹੈ, 8ਵੇਂ ਮਹੀਨੇ 'ਚ ਜਿਹੜਾ ਹੈਗਾ ਮਤਲਬ ਕਿ ਪੇਪਰ ਹੋਇਆ ਸੀ ਇਹ। ਅਤੇ ਇਹ ਮਤਲਬ ਕਿ ਫਿਜ਼ੀਕਲ ਤੁਹਾਡਾ 11 ਤਰੀਕ ਨੂੰ ਹੈ, ਠੀਕ ਹੈ, 11 ਤਰੀਕ ਤੋਂ ਸਟਾਰਟ ਨੇ, 11 ਨਵੰਬਰ ਤੋਂ, ਇਸੇ ਮੰਥ ਤੋਂ। ਅਤੇ ਇਹਦੀ ਜਿਹੜੀ ਮੈਰਿਟ ਲਿਸਟ ਹੈ ਇੱਕ ਅੱਧੇ ਦਿਨ ਦੇ ਵਿੱਚ ਹੈਗਾ ਜਿਹੜੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਠੀਕ ਹੈ। ਸਰ ਕਦੋਂ ਤੱਕ ਹੋ ਸਕਦੀ ਹੈ DV? DV ਦੇਖੋ ਜੀ ਮੈਂ ਤੁਹਾਨੂੰ ਦੱਸਤਾ 15 ਤੋਂ 16 ਤੱਕ, ਸੇਮ ਕਮੈਂਟ। DV scrutiny 15, ਹਾਂਜੀ ਇਹ ਜਿਹੜਾ ਹੈਗਾ 15 ਤੋਂ ਬਾਅਦ ਅਪਡੇਟ ਆਊਗੀ। DV ਦਾ ਕੀ ਪ੍ਰੋਸੈਸ ਹੈ? DV 'ਚ ਜਿਹੜੇ ਹੈਗਾ ਤੁਹਾਡੇ ਡਾਕੂਮੈਂਟ ਚੈੱਕ ਕਰੇ ਜਾਣਗੇ ਜਿਹੜੇ ਤੁਸੀਂ ਅਪਡੇਟ ਫਾਰਮ ਫਿਲ ਕਰਨ ਸਮੇਂ ਲਾਏ ਸੀ, ਉਹ ਸਾਰੇ ਜਿਹੜੇ ਤੁਹਾਡੇ ਡਾਕੂਮੈਂਟਸ ਨੇ, ਉਹ ਉੱਥੇ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਚੈੱਕ ਹੋਣਗੇ। ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੈ, ਇਹ 82 ਬਟਾਲੀਅਨ ਚੰਡੀਗੜ੍ਹ ਵਿਖੇ ਹੋਵੇਗੀ, ਠੀਕ ਹੈ। Thank you sir, thank you ਜੀ, ਗੁੱਡ ਇਨਫੋਰਮੇਸ਼ਨ। ਸਾਨੂੰ ਤੁਹਾਡੀ ਵੀਡੀਓ ਦਾ ਬਹੁਤ ਉਡੀਕ ਰਹਿੰਦੀ ਹੈ ਸਰ। ਪਲੀਜ਼ ਇੱਕ ਰਿਕੁਐਸਟ ਹੈ, 2025 DOB ਲਈ ਇੱਕ ਐਕਸਪੈਕਟਡ ਕੱਟ ਆਫ ਤਾਂ ਵੀਡੀਓ ਬਣਾ ਦਿਓ ਤਾਂ ਜੋ ਜਿੰਨਾ ਕੈਂਡੀਡੇਟਸ ਨੂੰ ਘੱਟ ਨੰਬਰ। ਠੀਕ ਹੈ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡਾ ਸ਼ੁਕਰੀਆ, ਤੁਸੀਂ ਜਿਹੜਾ ਹੈਗਾ ਮਤਲਬ ਕਿ ਵਧੀਆ ਮਤਲਬ ਕਿ ਇੱਕ ਫੀਡਬੈਕ ਦਿੱਤਾ। ਅਤੇ ਮੇਰੀ ਸਾਰੇ ਬੱਚਿਆਂ ਨੂੰ ਬੇਨਤੀ ਹੈ, ਅਗਰ ਤੁਹਾਡਾ ਕੋਈ ਵੀ ਡਾਊਟ ਹੁੰਦਾ, ਚਲੋ ਉਹ ਮੈਂ ਤੁਹਾਡਾ ਡਾਊਟ ਸਾਰੇ ਕਲੀਅਰ ਕਰਦਾ, ਤਾਂ ਇੱਕ ਜਿਹੜਾ ਹੈਗਾ ਮਤਲਬ ਕਿ ਚੰਗਾ ਜਿਹਾ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਜੋ ਜਿਹੜੀ ਹੈਗੀ ਅਸੀਂ ਵੀ ਇਸ ਚੀਜ਼ ਨੂੰ ਪੜ੍ਹ ਕੇ ਥੋੜ੍ਹਾ ਖੁਸ਼ ਰਹੀਏ ਅਤੇ ਮੋਟੀਵੇਟ ਰਹੀਏ। ਦੇਖੋ, 2025 ਦੀ ਜਿਹੜੀ ਐਕਸਪੈਕਟਡ ਕੱਟ ਆਫ ਹੈ, ਵੈਸੇ ਮੈਂ ਇੱਕ ਪਹਿਲਾਂ ਵੀਡੀਓ ਬਣਾਈ ਹੋਈ ਹੈ, ਪਰ ਅਗਰ ਫਿਰ ਵੀ ਕੁਛ ਬੱਚਿਆਂ ਦੇ ਮਤਲਬ ਕਿ ਹੁਣ ਆਪਾਂ ਜਿਹੜੀ ਨੈਕਸਟ ਇੱਕ ਅੱਧੀ ਮੈਂ ਵੀਡੀਓ ਤੁਹਾਨੂੰ ਬਣਾ ਕੇ ਤਿਆਰ ਕਰਕੇ ਦੇ ਦੂੰਗਾ, ਜਿੰਨਾ ਕੁ ਮਤਲਬ ਕਿ ਡਾਟਾ ਐਨਾਲਾਈਜ਼ ਕੀਤਾ ਹੋਇਆ ਮੈਂ। ਅਤੇ ਬਾਕੀ ਜਿਹੜੀ ਹੁਣ ਕੱਟ ਆਫ ਨੇ, ਉਹ ਆਪਾਂ DV ਤੋਂ ਬਾਅਦ ਦੇਖਾਂਗੇ ਕਿ ਕਿੰਨੀ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਰਹਿ ਸਕਦੀ ਆ, ਠੀਕ ਹੈ। ਸਰ, ਫੋਰਮ ਫਿਲ ਕਰਦੇ ਟਾਈਮ ਪੰਜਾਬੀ ਲੈਂਗੁਏਜ ਸਰਟੀਫਿਕੇਟ ਦੀ ਜਗ੍ਹਾ 'ਤੇ 10th ਦਾ ਸਰਟੀਫਿਕੇਟ ਅਪਲੋਡ ਕੀਤਾ ਸੀ। ਦੇਖੋ, ਅਗਰ ਤੁਸੀਂ ਪੰਜਾਬ ਦੇ ਹੋ ਫਿਰ ਤਾਂ ਤੁਹਾਨੂੰ ਕੋਈ ਇਸ਼ੂ ਨਹੀਂ, ਕਿਉਂਕਿ ਪੰਜਾਬ ਦੇ ਵਿੱਚ 10ਵੀਂ ਦੇ ਵਿੱਚ ਪੰਜਾਬੀ ਹੁੰਦੀ ਆ, ਠੀਕ ਹੈ। ਇਹ ਜਿਹੜਾ ਪੰਜਾਬੀ ਲੈਂਗੁਏਜ ਸਰਟੀਫਿਕੇਟ ਹੁੰਦਾ, ਇਹ ਉਹਨਾਂ ਸਟੂਡੈਂਟਸ ਲਈ ਹੁੰਦਾ ਜਿਹੜੇ ਅਦਰ ਸਟੇਟ ਦੇ ਸਟੂਡੈਂਟਸ ਹੁੰਦੇ ਨੇ, ਜਿਨ੍ਹਾਂ ਨੇ ਪੰਜਾਬੀ ਐਡੀਸ਼ਨਲ ਤੌਰ 'ਤੇ ਕਰੀ ਹੁੰਦੀ ਆ। ਅਗਰ ਤੁਸੀਂ ਪੰਜਾਬ ਦੇ ਤਾਂ ਕੋਈ ਚੱਕਰ ਨਹੀਂ, ਉੱਥੇ 10th ਦਾ ਹੀ ਸਰਟੀਫਿਕੇਟ ਜਿਹੜਾ ਹੈਗਾ ਐਜ਼ ਏ ਪ੍ਰੂਫ ਲੱਗਣਾ ਸੀ, ਠੀਕ ਹੈ। ਅਗਰ ਤੁਸੀਂ ਹੋਰ ਕਿਸੇ ਮਤਲਬ ਕਿ ਸਟੇਟ ਦੇ ਹੋ ਤਾਂ ਤੁਹਾਡੇ ਕੋਲ ਪੰਜਾਬੀ ਐਡੀਸ਼ਨਲ ਸਰਟੀਫਿਕੇਟ ਹੋਣਾ ਚਾਹੀਦਾ ਅਤੇ ਬਾਕੀ ਤੁਹਾਨੂੰ ਜਿਹੜਾ ਹੈਗਾ ਮਤਲਬ ਕਿ ਇੱਕ ਐਫੀਡੇਵਿਟ ਬਣਾਉਣਾ ਪਊਗਾ ਕਿ ਇਹ ਗਲਤੀ ਨਾਲ ਮਤਲਬ ਕਿ ਸਰਟੀਫਿਕੇਟ ਜਿਹੜਾ ਹੈਗਾ ਮਤਲਬ ਕਿ ਮਿਸਪਲੇਸ ਹੋ ਗਿਆ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਿਹੜਾ ਹੈਗਾ ਲੱਗ ਗਿਆ, ਠੀਕ ਹੈ। ਸਰ, ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਅਤੇ ਮਹਿਕਮੇ ਵਿੱਚ ਡਿਊਟੀ ਲਈ ਕਾਲ ਆਉਂਦੀ ਹੈ ਵਿੱਚ ਕਿੰਨੇ ਦਿਨਾਂ ਵਿੱਚ? ਦੇਖੋ, ਜਦੋਂ ਤੁਹਾਨੂੰ ਜੁਆਇਨਿੰਗ ਲੈਟਰ ਮਿਲ ਗਿਆ, ਠੀਕ ਹੈ, ਤੁਹਾਡੀ ਜੁਆਇਨਿੰਗ ਲੈਟਰ 'ਤੇ ਜਦੋਂ ਸਾਈਨ ਹੋ ਗਏ ਜਿਸ ਦਿਨ, ਉਸ ਦਿਨ ਹੀ ਤੁਹਾਡੀ ਜਿਹੜੀ ਪਹਿਲੇ ਦਿਨ ਦੀ ਹਾਜ਼ਰੀ ਪੈ ਜੂਗੀ ਅਤੇ ਸੇਮ ਦਿਨ ਤੋਂ। ਚਲੋ ਵੈਸੇ ਮਤਲਬ ਕਿ ਉਹ ਹੁੰਦਾ ਮਹਿਕਮੇ ਵਾਲੇ ਜਿੱਥੇ ਵੀ ਤੁਹਾਡੀ ਡਿਊਟੀ ਹੈ ਜਾਂ ਉਹ ਤੁਹਾਨੂੰ ਦੱਸ ਦਿੰਦੇ ਕਿ ਇੱਕ ਅੱਧਾ ਦਿਨ ਜਿਹੜਾ ਹੈਗਾ ਆਪਣੀ ਤਿਆਰੀ, ਆਪਣੇ ਜਿਹੜੇ ਕੱਪੜੇ ਕੁੱਪੜੇ ਤਿਆਰ ਕਰਕੇ ਰੱਖੋ ਅਤੇ ਉਹ ਲੈ ਕੇ ਆ ਜਾਓ। ਪਰ ਜਿਹੜੀ ਤੁਹਾਡੀ ਡਿਊਟੀ ਹੈ ਉਹ ਸੇਮ ਦਿਨ ਤੋਂ, ਜਿਸ ਦਿਨ ਜੁਆਇਨਿੰਗ ਲੈਟਰ ਤੁਹਾਨੂੰ ਮਿਲ ਕੇ ਸਾਈਨ ਹੋ ਗਏ, ਉਸ ਦਿਨ ਤੋਂ ਤੁਹਾਡੀ ਜਿਹੜੀ ਤਨਖਾਹ ਦਾ ਮਤਲਬ ਕਿ ਪਹਿਲਾ ਦਿਨ ਮੰਨਿਆ ਜਾਊਗਾ, ਠੀਕ ਹੈ। ਸਰ, ਮੇਰੇ ਕਾਸਟ ਸਰਟੀਫਿਕੇਟ ਗੁੰਮ ਹੋ ਗਿਆ, ਮੈਂ ਅਪਡੇਟ ਕਰਵਾ ਲਿਆ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਦੇਖੋ, ਜਿਹੜਾ ਤੁਹਾਡਾ ਪੁਰਾਣਾ ਕਾਸਟ ਸਰਟੀਫਿਕੇਟ ਸੀ, ਅਗਰ ਉਹ ਗੁੰਮ ਹੋ ਗਿਆ ਅਤੇ ਤੁਸੀਂ ਹੁਣ ਨਵਾਂ ਬਣਵਾ ਲਿਆ, ਤੁਸੀਂ ਫੋਰਮ ਫਿਲ ਕਰਨ ਵੇਲੇ ਅਗਰ ਪੁਰਾਣਾ ਲਾਇਆ ਸੀ ਤਾਂ ਇੱਕ ਐਫੀਡੇਵਿਟ ਕਰਵਾ ਲਿਓ ਕੋਈ ਪੁਰਾਣਾ ਗੁੰਮ ਹੋ ਗਿਆ, ਹੁਣ ਮੈਂ ਜਿਹੜਾ ਹੈਗਾ ਨਵਾਂ ਅਪਡੇਟ ਕਰਵਾ ਲਿਆ ਹੈ, ਇਸ ਲਈ ਮਤਲਬ ਕਿ ਇਹ ਚੀਜ਼ ਕਰਵਾ ਲਿਓ। ਸਰ, ਮੇਰੇ ਸਾਰੇ ਡਾਕੂਮੈਂਟਸ 2021 ਦੇ ਬਣਾਏ ਹੋਏ ਨੇ, ਰੈਜ਼ੀਡੈਂਸ, ਕਾਸਟ, ਰੂਰਲ ਏਰੀਆ। ਮੈਨੂੰ ਦੇਖੋ, ਅਗਰ 2021 ਮਤਲਬ ਕਿ ਕੋਈ ਖਾਸ ਇਸ਼ੂ ਨਹੀਂ ਹੈਗਾ, ਅਗਰ ਪਹਿਲਾਂ ਦੇ ਹੁੰਦੇ ਤਾਂ ਤੁਹਾਨੂੰ ਅਪਡੇਟ ਕਰਵਾਉਣ ਦੀ ਲੋੜ ਸੀ। ਮਤਲਬ ਕਿ 3-4 ਸਾਲ ਹੋ ਗਏ ਅਤੇ 3-4 ਸਾਲ ਹਰੇਕ ਸਰਟੀਫਿਕੇਟ ਦੀ ਮੈਕਸੀਮਮ ਵੈਲਿਡਿਟੀ ਹੈਗੀ ਆ। ਜਿਹੜੇ ਕੋਈ ਵੀ ਮਤਲਬ ਕਿ ਸਰਟੀਫਿਕੇਟ, ਅਗਰ ਕਿਸੇ ਦਾ 3 ਜਾਂ 4 ਸਾਲ ਸਰਟੀਫਿਕੇਟ ਪੁਰਾਣਾ ਤਾਂ ਉਹਨੂੰ ਕੋਈ ਜਿਹੜੀ ਹੈਗੀ ਜ਼ਰੂਰਤ ਨਹੀਂ ਹੈਗੀ। ਪਰ ਅਗਰ ਤੁਹਾਡਾ ਮਤਲਬ ਕਿ ਤੁਹਾਡੀ ਕੋਈ ਇੱਛਾ ਹੈ, ਤੁਹਾਨੂੰ ਲੱਗਦਾ ਕੋਈ ਵੀ ਰਿਸਕ ਵਾਲਾ ਕੰਮ ਹੋ ਸਕਦਾ, ਤਾਂ ਤੁਸੀਂ ਖੁਦ ਕਰਵਾ ਸਕਦੇ ਹੋ। ਵੈਸੇ ਠੀਕ ਹੈ, ਕੋਈ ਚੱਕਰ ਹੈ ਨਹੀਂ ਗਾ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ।
ਨੈਕਸਟ ਹੈਗਾ, ਸਰ, ਫੋਰਮ ਫਿਲ ਕਰਨ ਟਾਈਮ ਮੇਰਾ ਆਧਾਰ ਕਾਰਡ ਅਤੇ ਪੋਸਟ ਆਫਿਸ ਅਲੱਗ ਸੀ, ਹੁਣ ਮੈਨੂੰ ਆਧਾਰ ਕਾਰਡ ਅਪਡੇਟ ਕਰਵਾਇਆ ਹੈ, ਉਹਦੇ 'ਤੇ ਪੋਸਟ ਆਫਿਸ ਅਲੱਗ ਬਟ ਪਿੰਨ ਕੋਡ ਸੇਮ ਹੈ ਜੀ। ਅਪਲੋਡ ਟਾਈਮ ਪੋਸਟ ਆਫਿਸ ਪਿੰਡ ਵਾਲੀ ਬ੍ਰਾਂਚ ਸੀ, ਬਟ ਹੁਣ ਸਿਟੀ ਵਾਲੀ ਹੈ, ਬਾਕੀ ਐਡਰੈਸ ਸੇਮ ਹੈ, ਐਫੀਡੇਵਿਟ ਬਣਾਉਣ ਦੀ ਲੋੜ ਹੈ? ਅਗਰ ਦੇਖੋ ਤੁਸੀਂ ਪੁਰਾਣਾ ਜਿਹੜਾ ਹੈਗਾ ਆਧਾਰ ਕਾਰਡ ਆਪਣਾ ਲਗਾਇਆ ਸੀਗਾ ਫੋਰਮ ਫਿਲ ਕਰਨ ਦੇ ਸਮੇਂ, ਤਾਂ ਤੁਸੀਂ ਪੁਰਾਣਾ ਹੀ ਲੈ ਜਾਓ, ਤੁਹਾਨੂੰ ਨਵਾਂ ਆਧਾਰ ਕਾਰਡ ਲੈ ਕੇ ਜਾਣ ਦੀ ਲੋੜ ਹੀ ਨਹੀਂ, ਠੀਕ ਹੈ। ਤੁਸੀਂ ਪੁਰਾਣਾ ਆਪਣਾ ਆਧਾਰ ਕਾਰਡ ਲੈ ਜਿਓ ਅਤੇ ਅਗਰ ਤੁਹਾਡਾ ਜਿਹੜਾ ਪੁਰਾਣਾ ਆਧਾਰ ਕਾਰਡ ਤੁਹਾਡੇ ਕੋਲ ਹੈ ਨਹੀਂ ਗਾ ਜਾਂ ਗੁੰਮ ਹੋ ਗਿਆ, ਤਾਂ ਤੁਸੀਂ ਨਵੇਂ ਆਧਾਰ ਕਾਰਡ ਨੂੰ ਦੁਬਾਰਾ ਅਪਡੇਟ ਕਰਵਾ ਲਓ ਅਤੇ ਜਿਹੜਾ ਹੈਗਾ ਦੁਬਾਰਾ ਅਪਡੇਟ ਕਰਵਾ ਕੇ ਉਹ 'ਚ ਆਪਣਾ ਜਿਹੜਾ ਹੈਗਾ ਮਤਲਬ ਕਿ ਤੁਹਾਡਾ ਜੋ ਵੀ ਮਤਲਬ ਕਿ ਐਡਰੈਸ ਹੈ ਤੁਹਾਡਾ, ਠੀਕ ਹੈ, ਪੋਸਟ ਆਫਿਸ ਵਾਲਾ, ਉਹਨੂੰ ਚੇਂਜ ਕਰਵਾ ਲਓ। ਅਤੇ ਬਾਕੀ ਅਗਰ ਇਹ ਕੁਛ ਨਹੀਂ ਹੁੰਦਾ ਤਾਂ ਐਫੀਡੇਵਿਟ ਕਰਵਾ ਲਿਓ ਕਿ ਇਹ ਜਿਹੜਾ ਹੈ ਗਲਤੀ ਨਾਲ ਟਾਈਪਿੰਗ ਮਿਸਟੇਕ ਹੋ ਗਈ, ਠੀਕ ਹੈ। ਸਰ, ਮੇਰੀ ਡਿਗਰੀ ਅਪਲੋਡ ਕੀਤੀ ਹੈ ਅਤੇ ਡਿਗਰੀ ਵਿੱਚ ਫਾਦਰ ਨੇਮ ਵਿੱਚ ਪੰਜਾਬੀ ਵਿੱਚ ਬੱਗੜ ਸਿੰਘ ਦੀ ਜਗ੍ਹਾ 'ਤੇ ਬਗਰ ਸਿੰਘ ਹੈ, ਉਸ ਦਾ ਕੀ ਇਸ਼ੂ? ਦੇਖੋ ਜੀ, ਇਸ਼ੂ ਹੋ ਸਕਦਾ ਹੈ ਅਗਰ ਉਹ ਮਤਲਬ ਕਿ ਵੈਸੇ ਪਤਾ ਗੱਲ ਕੀ ਹੁੰਦੀ ਆ, ਤੁਹਾਡਾ ਅਗਰ ਇਹ ਜਿਹੜੀ 10th ਦੀ ਹੈ ਅਤੇ ਪਲੱਸ 2 ਹੈ, ਪਲੱਸ 2 ਬੇਸ 'ਤੇ ਜਿਹੜੀ ਹੈਗੀ ਆ punjabpolice constable ਦੀ ਭਰਤੀ ਹੁੰਦੀ ਆ, ਤੁਹਾਨੂੰ ਡਿਗਰੀ ਲਾਉਣ ਦਾ ਕੋਈ ਬੈਨੀਫਿਟ ਨਹੀਂ, 0.0001% ਵੀ ਜਿਹੜਾ ਹੈਗਾ ਤੁਹਾਨੂੰ ਡਿਗਰੀ ਦਾ ਕੋਈ ਬੈਨੀਫਿਟ ਨਹੀਂ ਹੈਗਾ, ਠੀਕ ਹੈ। ਤਾਂ ਕਰਕੇ ਤੁਸੀਂ ਡਿਗਰੀ ਨਾ ਹੀ ਲਾਇਆ ਕਰੋ। ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਅੱਗੇ ਵੀ ਜਿਹੜੇ 2026 ਦੀ ਭਰਤੀ ਦੇਖਣਗੇ, ਉਹਨਾਂ ਸਾਰੇ ਬੱਚਿਆਂ ਨੂੰ ਇਹੀ ਸੁਜੈਸਟ ਕਰਦਾ ਕਿ 12th base 'ਤੇ ਭਰਤੀ ਆਉਂਦੀ ਆ ਤਾਂ ਸਿਰਫ ਤੁਸੀਂ 12th base 'ਤੇ ਹੀ ਇਹਦਾ ਜਿਹੜਾ ਫੋਰਮ ਹੈ ਫਿਲ ਕਰੋ, ਠੀਕ ਹੈ। ਤੁਸੀਂ ਚਾਹੇ PhD ਦਾ ਸਰਟੀਫਿਕੇਟ ਇਸ ਨਾਲ ਲਾ ਦੇਣੇ, ਤੁਹਾਨੂੰ ਕੋਈ ਬੈਨੀਫਿਟ ਨਹੀਂ, 1% ਵੀ ਬੈਨੀਫਿਟ ਨਹੀਂ ਹੈਗਾ ਇਹਦਾ, ਠੀਕ ਹੈ। ਅਤੇ ਬਾਕੀ ਜਿਹੜੀ ਇਹ ਰਹੀ ਤੁਹਾਡੀ ਨਾਮ ਦੀ ਗੱਲ, ਨੇਮ ਦੀ ਗੱਲ, ਦੇਖੋ ਉੱਥੇ ਜਿਹੜਾ ਹੈਗਾ ਡਿਗਰੀ ਦਾ ਮਤਲਬ ਕਿ ਸਰਟੀਫਿਕੇਟ ਤੁਹਾਡਾ ਉੱਤੋਂ ਉੱਤੋਂ ਚੈੱਕ ਕਰਦੇ ਆ, ਉਹ ਉੱਥੇ ਬਸ ਸਾਈਨ ਮਾਰ ਦੇਣਗੇ ਕਿ ਹਾਂ ਬੱਚੇ ਨੇ ਡਿਗਰੀ ਲਾਈ ਹੋਈ ਆ, ਠੀਕ ਹੈ। ਮਤਲਬ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਅਤੇ ਬਾਕੀ ਤੁਸੀਂ ਅਗਰ ਅਪਡੇਟ ਕਰਵਾਉਣਾ ਚਾਹੋ ਤਾਂ ਅਪਡੇਟ ਕਰਵਾ ਲਓ, ਠੀਕ ਹੈ। ਸਰ, ਮੇਰਾ ਕਾਸਟ ਸਰਟੀਫਿਕੇਟ ਜਿਹੜਾ ਮੈਂ ਫੋਰਮ ਫਿਲ ਕਰਦੇ ਟਾਈਮ ਅਪਲੋਡ ਕੀਤਾ ਸੀ, ਉਹਦੇ 'ਚ ਪਿੰਡ ਦਾ ਨਾਮ ਸਪੈਲਿੰਗ ਰੋਂਗ ਹੈ, ਬਟ ਜਿਹੜਾ ਹੁਣ ਅਪਡੇਟ ਕਰਵਾ ਕੇ ਨਿਊ ਬਣਵਾਇਆ ਉਹਦੇ 'ਚ। ਦੇਖੋ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ, ਤੁਸੀਂ ਐਫੀਡੇਵਿਟ ਕਰਵਾ ਲਿਓ ਕਿ ਜਦੋਂ ਮੈਂ ਫੋਰਮ ਫਿਲ ਕੀਤਾ ਸੀ ਉਸ ਸਮੇਂ ਜਿਹੜਾ ਮੇਰਾ ਕਾਸਟ ਸਰਟੀਫਿਕੇਟ ਸੀ ਉਸ 'ਚ ਮੇਰੇ ਪਿੰਡ ਦੇ ਨਾਮ ਦੇ ਜਿਹੜੇ ਹੈਗੇ ਮਤਲਬ ਕਿ ਸਪੈਲਿੰਗ ਗਲਤ ਸੀ ਅਤੇ ਜਿਸ ਕਰਕੇ ਮੈਨੂੰ ਨਵਾਂ ਆਪਣਾ ਕਾਸਟ ਸਰਟੀਫਿਕੇਟ ਅਪਡੇਟ ਕਰਵਾਉਣਾ ਪਿਆ ਅਤੇ ਹੁਣ ਮੈਂ ਜਿਹੜਾ ਇਹ ਆਪਣੇ ਜਿਹੜੇ ਨਾਮ ਹੈ ਪਿੰਡ ਦਾ ਉਹ ਸਹੀ ਕਰਵਾਇਆ, ਠੀਕ ਹੈ। ਹੋਰ ਕੋਈ ਇਸ਼ੂ ਨਹੀਂ ਆਉਂਦਾ ਇਸ ਚੀਜ਼ 'ਚ। ਸਰ, ਜੁਆਇਨਿੰਗ ਲੈਟਰ ਦੀ ਟਾਈਪਿੰਗ ਦੇ ਸੰਬੰਧ ਵਿੱਚ ਸਾਰਿਆਂ ਨੂੰ ਬੁਲਾਇਆ ਜਾਵੇਗਾ ਆਪਣੇ ਸੰਬੰਧਿਤ ਡਿਸਟ੍ਰਿਕਟ ਔਰ ਬਟਾਲੀਅਨ ਵਿੱਚ? ਹਾਂਜੀ, ਜਿਹੜੀ ਬਟਾਲੀਅਨ ਜਾਂ ਜਿਹੜੀ ਡਿਸਟ੍ਰਿਕਟ ਨੂੰ ਤੁਸੀਂ ਮਤਲਬ ਕਿ ਤੁਹਾਨੂੰ ਮਿਲਿਆ, ਚਾਹੇ ਕੋਈ ਤੁਹਾਨੂੰ ਬਟਾਲੀਅਨ ਮਿਲੀ ਹੈ, ਚਾਹੇ ਤੁਹਾਨੂੰ ਕੋਈ ਡਿਸਟ੍ਰਿਕਟ ਮਿਲੀ ਹੈ, ਠੀਕ ਹੈ, ਉਸ ਦੇ ਵਿੱਚ ਹੀ ਤੁਹਾਨੂੰ ਜੁਆਇਨਿੰਗ ਲੈਟਰ ਦੇ ਜਿਹੜੇ ਟਾਈਪਿੰਗ ਦੇ ਸੰਬੰਧ ਵਿੱਚ ਬੁਲਾਇਆ ਜਾਵੇਗਾ। ਉੱਥੇ ਕੀ ਹੁੰਦਾ, ਉੱਥੇ ਜਦੋਂ ਜੁਆਇਨਿੰਗ ਲੈਟਰ ਮਤਲਬ ਕਿ ਹੁਕਮ ਜਾਰੀ ਕਰਦੇ ਆ, ਉਸ ਵਿੱਚ ਤੁਹਾਨੂੰ ਜਿਹੜਾ ਹੈਗਾ ਇਸ ਲਈ ਬੁਲਾਇਆ ਜਾਂਦਾ ਤਾਂ ਕਿ ਤੁਹਾਡੇ ਜਿਹੜੇ ਨੇਮ ਦੇ ਸਪੈਲਿੰਗ ਨੇ, ਤੁਹਾਡੇ ਪੇਰੈਂਟਸ, ਤੁਹਾਡਾ ਪਿੰਡ, ਤੁਹਾਡਾ ਡਾਕਖਾਨਾ, ਤੁਹਾਨੂੰ ਕਿਹੜਾ ਥਾਣਾ ਲੱਗਦਾ। ਕਈ ਵਾਰ ਸ਼ਹਿਰਾਂ ਦੇ ਵਿੱਚ ਦੋ ਦੋ ਥਾਣੇ ਹੁੰਦੇ ਨੇ, ਠੀਕ ਹੈ, ਸਦਰ ਥਾਣਾ, ਸਿਟੀ ਥਾਣਾ, ਜਾਂ ਤੁਹਾਡੇ ਕੋਈ ਵੱਡਾ ਸ਼ਹਿਰ ਹੋਵੇ, ਹੁਣ ਜਿਵੇਂ ਬਠਿੰਡੇ ਵਰਗੇ ਵੱਡੇ ਸ਼ਹਿਰ ਨੇ, ਉਹਦੇ ਵਿੱਚ ਕਈ ਕਈ ਥਾਣੇ ਨੇ, ਤਾਂ ਤੁਹਾਨੂੰ ਕਿਹੜੀ ਕਲੋਨੀ ਦਾ ਜਾਂ ਕਿਹੜਾ ਥਾਣਾ ਲੱਗਦਾ, ਉਹ ਸਭ ਕੁਛ ਇਨਫੋਰਮੇਸ਼ਨ ਤੁਹਾਨੂੰ ਪੁੱਛੀ ਜਾਂਦੀ ਆ ਅਤੇ ਤੁਹਾਡਾ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕਾ, ਉਸ ਜਿਹੜਾ ਹੈਗਾ ਮਤਲਬ ਕਿ ਜੁਆਇਨਿੰਗ ਲੈਟਰ ਦੇ ਉੱਪਰ ਲਿਖਿਆ ਜਾਂਦਾ, ਠੀਕ ਹੈ।
ਸਰ, 2025 ਦੀ DV ਕਿੰਨੀ ਕੁ ਡੇਟ ਤੱਕ ਹੋ ਸਕਦੀ ਹੈ? ਦੇਖੋ ਜੀ, ਮੈਂ ਪਹਿਲਾਂ ਦੱਸ ਚੁੱਕਿਆ, 10 ਜਿਹੜਾ ਹੈਗਾ 15 ਤਰੀਕ ਤੋਂ ਬਾਅਦ ਇਸ ਦੀ ਅਪਡੇਟ ਆਵੇਗੀ। ਮੇਰੇ ਬ੍ਰਦਰ ਦਾ 10th ਅਤੇ 12th ਦੇ ਮਾਰਕਸ਼ੀਟ ਵਿੱਚ ਫਾਦਰ ਨੇਮ ਗਲਤ ਹੈ। 10th ਅਤੇ 12th ਦੀ ਮਾਰਕਸ਼ੀਟ ਵਿੱਚ ਫਾਦਰ ਨੇਮ ਵਿਸ਼ੰਬਰ ਸਿੰਘ ਲਿਖਿਆ ਹੋਇਆ ਹੈ ਅਤੇ ਮੇਰੇ ਖੁਦ ਦੇ ਸਰਟੀਫਿਕੇਟ ਵਿੱਚ 10th 12th ਦਾ ਮਾਰਕਸ਼ੀਟ ਵਿੱਚ ਈ ਨਾਲ, ਠੀਕ ਹੈ, ਈ ਅਤੇ ਏ ਦਾ ਸਿੰਘ ਲਿਖਿਆ ਹੋਇਆ ਹੈ। ਕੀ ਸਾਨੂੰ ਦੋਵਾਂ ਨੂੰ DV ਦੇ ਵਿੱਚ ਕੋਈ ਦਿੱਕਤ ਆਵੇਗੀ? ਨਹੀਂ, ਸਿਰਫ ਈ ਇੱਕ ਅੱਖਰ ਗਲਤ ਹੈ ਸਰਟੀਫਿਕੇਟ ਦੇ ਵਿੱਚ। ਦੇਖੋ, ਅਗਰ ਤੁਹਾਡੇ ਦੋਵਾਂ ਦਾ ਮਤਲਬ ਕਿ ਤੁਹਾਡੇ ਦੋਵਾਂ ਦੇ ਜਿਹੜੇ ਸਰਟੀਫਿਕੇਟ ਨੇ, ਹੁਣ ਜਿਵੇਂ ਤੁਹਾਡੇ ਬ੍ਰਦਰ ਦਾ ਸਰਟੀਫਿਕੇਟਸ ਨੇ, ਠੀਕ ਹੈ, ਉਹਦਾ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, 12th ਹੋ ਗਿਆ, ਆਧਾਰ ਕਾਰਡ ਆ ਗਿਆ, ਪੈਨ, ਮਤਲਬ ਕਿ ਜਿਹੜੇ ਵੀ ਸਰਟੀਫਿਕੇਟ ਤੁਸੀਂ ਲਗਾਏ ਨੇ, ਅਗਰ ਉਹਨਾਂ ਦੇ ਵਿੱਚ ਸੇਮ ਨੇਮ ਹੈ ਤਾਂ ਕੋਈ ਇਸ਼ੂ ਨਹੀਂ, ਠੀਕ ਹੈ। ਅਤੇ ਜਿਹੜੇ ਤੁਹਾਡੇ ਡਾਕੂਮੈਂਟਸ ਨੇ ਉਹਨਾਂ ਦੇ ਵਿੱਚ ਤੁਹਾਡੇ ਵਾਲਾ ਤਰੀਕਾ ਸੇਮ ਹੈਗਾ ਤਾਂ ਕੋਈ ਦਿੱਕਤ ਨਹੀਂ ਗੀ। ਅਗਰ ਤੁਹਾਡੇ ਸਾਰੇ ਸਰਟੀਫਿਕੇਟ, ਮਤਲਬ ਕਿ ਜਿਹੜਾ ਤੁਹਾਡਾ ਬ੍ਰਦਰ ਹੈ ਉਹਦੇ ਸਰਟੀਫਿਕੇਟਸ ਦੇ ਵਿੱਚ ਵੀ 10th 'ਚੋਂ ਅਲੱਗ ਹੈ, 12th 'ਚ ਅਲੱਗ, ਆਧਾਰ ਕਾਰਡ 'ਚ ਅਲੱਗ ਹੈ, ਪੈਨ ਕਾਰਡ 'ਚ ਅਲੱਗ ਹੈ, ਤਾਂ ਤੁਹਾਨੂੰ ਦਿੱਕਤ ਆ ਸਕਦੀ ਹੈ। ਅਗਰ ਤੁਹਾਡੇ ਦੋਵਾਂ ਦੇ ਸਰਟੀਫਿਕੇਟਾਂ ਦੇ ਵਿੱਚ, ਮਤਲਬ ਕਿ ਤੁਹਾਡੇ ਸਰਟੀਫਿਕੇਟ ਦੇ ਵਿੱਚ ਸਾਰੇ ਜਿਹੜੇ ਸਰਟੀਫਿਕੇਟ ਨੇ ਉਹਨਾਂ ਦੇ ਵਿੱਚ ਈ ਨਾਲ ਲਿਖਿਆ ਹੋਇਆ ਅਤੇ ਤੁਹਾਡੇ ਬ੍ਰਦਰ ਦੇ ਸਾਰੇ ਸਰਟੀਫਿਕੇਟਸ ਦੇ ਵਿੱਚ ਏ ਨਾਲ ਲਿਖਿਆ ਹੋਇਆ, ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਅਤੇ ਅੱਗੇ ਜਾ ਕੇ ਤੁਸੀਂ DV ਤੋਂ ਬਾਅਦ ਅਪਡੇਟ ਕਰਵਾ ਲਿਓ, ਠੀਕ ਹੈ। ਬਾਕੀ ਤੁਹਾਡੇ ਕੋਲ ਹੁਣ ਵੀ ਟਾਈਮ ਹੈ ਕਿ ਤੁਸੀਂ ਹੁਣ ਜਿਹੜਾ ਪੀਟਰ ਪ੍ਰੈਸ ਆਹ ਆਪਣਾ PSCB Mohali ਤੋਂ ਇਸ ਨੂੰ ਜਿਹੜਾ ਹੈਗਾ ਮਤਲਬ ਕਿ ਅਪਡੇਟ ਕਰਵਾ ਸਕਦੇ ਹੋ, ਠੀਕ ਹੈ। ਸਰ, ਮੇਰੀ ਕਲਰ ਬਲਾਈਂਡ ਦੀ ਪ੍ਰੋਬਲਮ ਹੈ, ਪਰ ਮੇਰੀ ਇਸ਼ਾਰਾ ਬੁੱਕ ਦੀ ਪ੍ਰੈਕਟਿਸ ਕਰੀ ਹੈ, ਉਹਦੇ ਵਿੱਚ ਨੰਬਰਸ ਵਾਲੀਆਂ 50 ਤੋਂ 60% ਪਲੇਟਸ ਆਰਾਮ ਨਾਲ ਦੱਸ ਦਿੰਦਾ ਅਤੇ ਪੈਟਰਨ ਵਾਲੀਆਂ ਪਲੇਟਸ ਦੀ ਪ੍ਰੈਕਟਿਸ ਅਜੇ ਕਰਨੀ ਆ। ਅਤੇ ਦੇਖੋ, ਅਗਰ ਤੁਹਾਡੀ ਕਲਰ ਬਲਾਈਂਡ ਦੀ ਪ੍ਰੋਬਲਮ ਆ, ਅਗਰ ਤੁਸੀਂ 50 ਤੋਂ 60% ਮਤਲਬ ਕਿ ਰਿਕਵਰੀ ਤੁਹਾਡੀ ਹੈਗੀ ਆ ਅਤੇ ਤੁਸੀਂ ਪੜ੍ਹ ਲੈਂਦੇ ਹੋ, ਤਾਂ ਤੁਸੀਂ ਉਸਦੀ ਪ੍ਰੈਕਟਿਸ ਕਰੀ ਜਾਓ, ਠੀਕ ਹੈ। ਪ੍ਰੈਕਟਿਸ ਨਾਲ ਹੀ ਮਤਲਬ ਕਿ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਰੱਟ ਲੱਗ ਜਾਂਦਾ, ਉੱਥੇ ਸਮਝ ਆ ਜਾਂਦੀ ਚੀਜ਼। ਅਗਰ ਤੁਸੀਂ 50 ਤੋਂ 60% ਬਹੁਤ ਹੈ, ਕਿਉਂਕਿ ਉਹਦੇ ਇੱਕ ਜਿਹੜਾ ਮਤਲਬ ਕਿ ਤੁਸੀਂ ਲਾ ਲਓ ਵੀ 4-5 ਪੜ੍ਹਾਏ ਜਾਂਦੇ ਆ, ਠੀਕ ਹੈ। ਅਤੇ ਇਸ ਚੀਜ਼ ਬਾਰੇ ਜਿਹੜੀ ਅਪਡੇਟ ਹੈ, ਵੈਸੇ ਤਾਂ ਤੁਸੀਂ ਆਪਣਾ ਮਤਲਬ ਕਿ ਪ੍ਰੈਕਟਿਸ ਕਰਦੇ ਰਹੋ ਅਤੇ ਬਾਕੀ ਅਪਡੇਟ ਤੁਸੀਂ ਮੈਨੂੰ ਅਗਰ ਆਪਾਂ ਜਦੋਂ ਮੈਡੀਕਲ ਤੁਹਾਡਾ ਹੋਊਗਾ ਉਸ ਚੀਜ਼ ਬਾਰੇ ਤੁਹਾਨੂੰ ਜਿਹੜਾ ਹੈਗਾ ਸੋਲਿਊਸ਼ਨ ਇਸ ਚੀਜ਼ ਦਾ ਆਪਾਂ ਦੇ ਦਾਂਗੇ, ਠੀਕ ਹੈ। ਸਰ ਜੀ, ਹੁਣ ਹਾਈਟ ਰੀਚੈਕ ਹੋ ਸਕਦੀ ਹੈ? ਮੇਰੀ 17 ਨੂੰ ਟਰਾਇਲ ਹੋਇਆ ਸੀ, ਪਲੀਜ਼ ਦੱਸੋ ਜੀ, ਹੁਣ ਮੈਂ ਮੇਲ ਹੋ। ਹਾਂਜੀ, ਤੁਸੀਂ ਮੇਲ ਕਰ ਦਿਓ, ਅਗਰ ਤੁਹਾਨੂੰ ਕੋਈ ਅਪਡੇਟ ਆ ਜੂਗੀ ਤਾਂ ਤੁਹਾਡੀ ਹਾਈਟ ਰੀਚੈਕ ਹੋ ਜੂਗੀ, ਅਦਰਵਾਈਜ਼ ਤੁਸੀਂ ਜਿਹੜਾ ਹੈਗਾ ਅੱਗੇ ਦੀ ਕਿਸੇ ਹੋਰ ਪੇਪਰ ਦੀ ਤਿਆਰੀ ਕਰੋ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੀ ਹਾਈਟ ਘੱਟ, ਅਗਰ ਤੁਹਾਡੀ ਹਾਈਟ ਸਹੀ ਹੈ ਅਤੇ ਤੁਹਾਨੂੰ ਲੱਗਦਾ ਸੀ ਕਿ ਜਿਹੜਾ ਹੈਗਾ ਤੁਹਾਨੂੰ ਮਤਲਬ ਕਿ ਮਸ਼ੀਨਾਂ ਖਰਾਬ ਸੀ ਜਾਂ ਫਿਰ ਤੁਸੀਂ ਹਾਈਟ ਰੀਚੈਕ ਕਰਵਾਓ। ਅਗਰ ਤੁਹਾਡੀ ਹਾਈਟ ਸੱਚ ਤੋਂ ਹੀ ਘੱਟ ਹੈ ਤਾਂ ਤੁਸੀਂ ਮੇਲ ਨਾ ਪਾਇਓ। ਸਰ ਜੀ, ਮੇਰੇ 10th ਅਤੇ 12th ਦੇ ਸਰਟੀਫਿਕੇਟ ਵਿੱਚ ਮੇਰਾ ਨਾਮ ਸਹੀ ਹੈ ਅਤੇ BA ਦੀ ਮਾਰਕਸ਼ੀਟ ਵੀ ਨਾਲ ਲਾਈ ਹੈ, ਉਸ ਵਿੱਚ ਨਾਂ ਗਲਤ ਹੈ, ਮੈਂ ਉਸ ਨੂੰ ਸਹੀ ਕਰਵਾ ਲਵਾਂ ਕੋਈ? ਹਾਂਜੀ, ਸਹੀ ਕਰਵਾਓ। ਇਹ ਦੇਖੋ, ਪਹਿਲਾਂ ਵੀ ਇੱਕ ਬੱਚੇ ਦਾ ਡਾਊਟ ਸੀ, ਠੀਕ ਹੈ। ਤਾਂ ਆਪਣੀ ਜਿਹੜੀ BA ਦੀ ਸਰਟੀਫਿਕੇਟ ਹੈ, ਵੈਸੇ ਤਾਂ ਤੁਹਾਡਾ ਉੱਥੇ ਕੋਈ ਚੈੱਕ ਕਰਦਾ ਨਹੀਂ ਆ, ਠੀਕ ਹੈ, ਤੁਸੀਂ ਨਾਲ ਲੈ ਕੇ ਜਾਓਗੇ, ਬਸ ਉਹ ਐਂ ਦੇਖਿਆ ਜਾਊ ਕਿ ਹਾਂ ਤੁਸੀਂ BA ਅਗਰ ਨਾਲ ਲਾਈ ਹੋਈ ਹੈ ਤਾਂ ਤੁਹਾਡਾ ਸਰਟੀਫਿਕੇਟ ਦੇਖ ਲੈਣਗੇ, ਬਟ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ, ਤੁਸੀਂ ਅਪਡੇਟ ਕਰਵਾ ਲਓ ਇਸ ਚੀਜ਼ ਨੂੰ।
ਤੇ ਹੁਣ ਆਪਾਂ ਨੈਕਸਟ ਚੱਲਦੇ ਹਾਂ। ਅੱਜ ਇੱਕ ਆਪਾਂ ਮੈਂ ਜਿਹੜਾ ਹੈਗਾ ਤੁਹਾਡੇ ਸਾਰੇ ਬੱਚਿਆਂ ਤੋਂ ਮਾਫੀ ਲੈਣਾ ਚਾਹੁੰਦਾ ਕਿ ਆਪਾਂ ਅੱਜ ਦੀ ਜਿਹੜੀ ਵੀਡੀਓ ਥੋੜ੍ਹੀ ਤੇਜ਼ ਰਫ਼ਤਾਰ ਨਾਲ ਬਣਾ ਰਹੇ ਹਾਂ, ਕਿਉਂਕਿ ਡਾਊਟ ਇੰਨਾ ਜ਼ਿਆਦਾ ਸੀ, ਮੈਨੂੰ 2 ਦਿਨ ਹੋ ਗਏ। ਇੱਕ ਤਾਂ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਜਿਹੜੀ ਵੀਡੀਓ ਤੁਹਾਡੇ ਡਾਊਟ ਨਹੀਂ ਕਲੀਅਰ ਕੀਤੇ ਗਏ, ਤਾਂ ਕਰਕੇ ਜਿਹੜੀ ਥੋੜ੍ਹੀ ਸਪੀਡ ਹੈ ਉਹ ਵੀਡੀਓ ਦੀ ਵਧਾ ਕੇ ਜਿਹੜੀ ਹੈਗੀ ਆ ਆਪਾਂ ਨੂੰ ਮਤਲਬ ਕਿ ਬੋਲਣਾ ਪੈ ਰਿਹਾ। ਅਤੇ ਹੁਣ ਜਿਹੜੇ ਆਪਾਂ ਨੈਕਸਟ ਡਾਊਟ ਉਹ ਦੇਖਦੇ ਹਾਂ। ਮੈਡੀਕਲ 'ਚੋਂ ਕੋਈ ਫੇਲ ਤਾਂ ਨਹੀਂ ਹੋਇਆ ਜੀ? ਦੇਖੋ ਜੀ, ਮੈਡੀਕਲ 'ਚੋਂ ਕੋਈ ਫੇਲ ਨਹੀਂ ਹੁੰਦਾ, ਸਿਰਫ ਕਲਰ ਬਲਾਈਂਡ। ਅਗਰ ਮਤਲਬ ਕਿ ਟੋਟਲੀ ਬੰਦੇ ਨੂੰ ਕੁਛ ਵੀ ਨਾ ਫਰਕ ਹੋਵੇ ਜਾਂ ਕੋਈ ਮੇਜਰ ਪ੍ਰੋਬਲਮ ਨਾ ਹੋਵੇ, ਜਿਵੇਂ ਕੋਈ HIV ਹੋ ਗਿਆ, ਠੀਕ ਹੈ, ਜਾਂ ਮਤਲਬ ਕਿ ਆਪਾਂ ਚਲੋ ਮਤਲਬ ਕਿ ਜਿਹੜੀਆਂ ਵੱਡੀਆਂ ਬਿਮਾਰੀਆਂ ਆ ਗਈਆਂ, ਠੀਕ ਹੈ, ਉਹਨਾਂ ਚੀਜ਼ਾਂ ਦੀ ਕੋਈ ਪ੍ਰੋਬਲਮ ਨਾ ਹੋਵੇ ਤਾਂ ਕੋਈ ਇਸ਼ੂ ਨਹੀਂ ਹੈਗਾ। ਸਰ, ਮੇਰੇ ਫੋਰਮ ਫਿਲ ਕਰਦੇ ਟਾਈਮ ਐਡੀਸ਼ਨਲ ਪੰਜਾਬੀ ਵਾਲਾ ਸਰਟੀਫਿਕੇਟ ਦੀ ਜਗ੍ਹਾ 10th ਦਾ ਦੂਸਰਾ ਸਰਟੀਫਿਕੇਟ ਅਪਲੋਡ ਹੋ ਗਿਆ ਸੀ ਇਸ ਵਿੱਚ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਕਹਿ ਕੇ ਆਇਆ ਕਿ 10th ਦਾ ਅਤੇ ਐਡੀਸ਼ਨਲ ਪੰਜਾਬੀ ਵਾਲਾ ਸਰਟੀਫਿਕੇਟ ਇਹ ਸੇਮ ਹੀ ਹੁੰਦਾ ਅਗਰ ਤੁਸੀਂ ਪੰਜਾਬ ਤੋਂ, ਠੀਕ ਹੈ, ਤਾਂ ਜਿਹੜਾ ਐਡੀਸ਼ਨਲ ਪੰਜਾਬੀ ਮਤਲਬ ਕਿ ਸਰਟੀਫਿਕੇਟ ਉੱਥੇ 10th ਦਾ ਹੀ ਸਰਟੀਫਿਕੇਟ ਲੱਗੂ ਅਗਰ ਤੁਸੀਂ ਪੰਜਾਬ ਤੋਂ। ਅਗਰ ਤੁਸੀਂ ਅਦਰ ਸਟੇਟ ਤੋਂ ਤਾਂ ਤੁਹਾਨੂੰ ਇਹ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਜਿਹੜਾ 10th ਦਾ ਸਰਟੀਫਿਕੇਟ ਹੈ ਤੁਹਾਡੇ ਕੋਲ ਅਦਰ ਸਟੇਟ ਦੇ ਵਿੱਚ 10th ਕੋਲ ਪੰਜਾਬੀ ਨਹੀਂ ਹੁੰਦੀ, ਪਰ ਐਡੀਸ਼ਨਲ ਪੰਜਾਬੀ ਦਾ ਜਿਹੜਾ ਸਬਜੈਕਟ ਲੈਣਾ ਪੈਂਦਾ, ਠੀਕ ਹੈ, ਉੱਥੇ ਐਡੀਸ਼ਨਲ ਸਬਜੈਕਟ ਦੇ ਮਤਲਬ ਕਿ ਐਡੀਸ਼ਨਲ ਜਿਹੜਾ ਹੈਗਾ ਮਤਲਬ ਕਾਲਮ ਦਿੱਤਾ ਹੁੰਦਾ, ਉੱਥੇ ਤੁਹਾਨੂੰ ਐਡੀਸ਼ਨਲ ਜਿਹੜਾ ਹੈਗਾ ਪੰਜਾਬੀ ਵਾਲਾ ਸਰਟੀਫਿਕੇਟ ਅਪਲੋਡ ਕਰਨਾ ਪੈਂਦਾ ਅਗਰ ਤੁਸੀਂ ਅਦਰ ਸਟੇਟ ਤੋਂ। ਅਤੇ ਜੇ ਅਗਰ ਤੁਸੀਂ ਅਦਰ ਸਟੇਟ ਤੋਂ ਹੈਗੇ ਹੋ ਤਾਂ ਤੁਸੀਂ ਇਸ ਚੀਜ਼ ਦਾ ਐਫੀਡੇਵਿਟ ਕਰਵਾ ਲਿਓ ਕਿ ਇਹ ਜਿਹੜਾ ਹੈਗਾ ਬਾਏ ਮਿਸਟੇਕ ਜਿਹੜਾ ਹੈ ਮਤਲਬ ਕਿ ਇੱਥੇ ਵੀ ਦੁਬਾਰਾ 10th ਦਾ ਹੀ ਸਰਟੀਫਿਕੇਟ ਅਪਲੋਡ ਹੋ ਗਿਆ, ਪਰ ਅਗਰ ਤੁਸੀਂ ਪੰਜਾਬ ਤੋਂ ਤਾਂ ਇਹ ਇਸ ਤਰੀਕੇ ਨਾਲ ਹੀ ਸੇਮ ਹੀ ਚੱਲੂਗਾ ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਠੀਕ ਹੈ। ਸਰ, ਪੰਜਾਬ ਡੋਮੀਸਾਈਲ ਸਾਰੇ ਬਣਵਾਉਣ ਦੀ ਲੋੜ ਹੈ, ਜਿਵੇਂ sub mountain, rural, general caste? ਦੇਖੋ, ਤੁਸੀਂ ਕਿਸੇ ਵੀ ਕਾਸਟ ਤੋਂ ਮਤਲਬ ਕਿ ਕਿਤੋਂ ਵੀ ਬਿਲੋਂਗ ਕਰਦੇ ਹੋ, ਠੀਕ ਹੈ, ਤੁਹਾਨੂੰ ਪੰਜਾਬ ਰੈਜ਼ੀਡੈਂਸ ਚਾਹੀਦਾ ਹੀ ਚਾਹੀਦਾ। ਪੰਜਾਬ ਰੈਜ਼ੀਡੈਂਸ ਤੁਸੀਂ ਬਣਾ ਕੇ ਰੱਖੋ, ਕਿਸੇ ਕੋਈ ਵੀ ਕੈਟਾਗਰੀ, ਕੋਈ ਵੀ ਤੁਸੀਂ ਮਤਲਬ ਕਿ ਕਾਸਟ ਤੋਂ, ਸਾਰਿਆਂ ਨੂੰ ਪੰਜਾਬ ਰੈਜ਼ੀਡੈਂਸ ਬਣਾਉਣਾ ਚਾਹੀਦਾ। ਬੈਲਟ ਨੰਬਰ ਜੁਆਇਨਿੰਗ ਤੋਂ ਬਾਅਦ ਮਿਲਦਾ ਹੁੰਦਾ ਬਾਈ, ਹਰ ਵਾਰ ਮੈਂ ਦੋ ਵਾਰ ਗਿਆ, ਨਾਲੇ ਸਾਡੇ ਘਰ ਦਾ। ਹਾਂਜੀ ਵੀਰ ਜੀ, ਇਹ ਮੈਨੂੰ ਲੱਗਦਾ ਕਮੈਂਟ ਆਇਆ ਸੀ ਆਪਣਾ ਜਿਹੜੀ ਆਪਾਂ ਬੈਲਟ ਨੰਬਰ ਬਾਰੇ ਜਿਹੜਾ ਮਤਲਬ ਕਿ ਕੱਲ੍ਹ ਪਰਸੋਂ ਸ਼ਾਇਦ ਇੱਕ ਵੀਡੀਓ ਪਾਈ ਸੀ ਕਿ ਜਿਹੜਾ ਹੈਗਾ ਜੁਆਇਨਿੰਗ ਲੈਟਰ ਖਾਤਰ ਜਿਹੜਾ ਬੱਚਿਆਂ ਨੂੰ ਕਾਲਸ ਆ ਰਹੀਆਂ ਨੇ। ਦੇਖੋ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਜੁਆਇਨਿੰਗ ਲੈਟਰ ਦੇ ਵਿੱਚ ਬੈਲਟ ਨੰਬਰ ਤੁਹਾਡਾ ਲਿਖਿਆ ਹੁੰਦਾ, ਠੀਕ ਹੈ, ਜਿਹੜਾ ਬੈਲਟ ਨੰਬਰ ਮਤਲਬ ਕਿ ਵੈਸੇ ਹੀ ਲਿਖਿਆ ਹੁੰਦਾ, ਮੈਂ ਉਸ ਵੀਡੀਓ ਦੇ ਵਿੱਚ ਸ਼ਾਇਦ ਇਹੀ ਕਹਿਤਾ ਸੀ ਕਿ ਬੈਲਟ ਨੰਬਰ ਮਿਲ ਚੁੱਕੇ ਨੇ। ਬੈਲਟ ਨੰਬਰ ਨਹੀਂ ਮਿਲੇ, ਤੁਹਾਡੇ ਜੁਆਇਨਿੰਗ ਲੈਟਰ ਦੇ ਵਿੱਚ ਬੈਲਟ ਨੰਬਰ ਮਿਲੇ ਲਿਖ ਦਿੱਤੇ ਗਏ ਨੇ। ਜਦੋਂ ਤੁਹਾਨੂੰ ਜੁਆਇਨਿੰਗ ਲੈਟਰ ਲਈ ਮਤਲਬ ਕਿ ਬੁਲਾਇਆ ਜਾਊਗਾ ਤੁਹਾਡੇ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚ, ਤੁਸੀਂ ਉੱਥੋਂ ਦੇਖ ਸਕਦੇ ਹੋ, ਠੀਕ ਹੈ। ਉਹ ਮਤਲਬ ਕਿ ਅਫੀਸ਼ੀਅਲ ਤੌਰ 'ਤੇ ਤੁਹਾਡੇ ਹੁਣ ਆਪਾਂ ਕਹਿ ਸਕਦੇ ਹਾਂ ਕਿ ਉਹ ਮਿਲ ਹੀ ਚੁੱਕੇ ਨੇ। ਅਤੇ ਮਤਲਬ ਕਿ ਇਹ ਚੀਜ਼ ਨਹੀਂ ਹੈਗਾ ਕਿ ਤੁਹਾਨੂੰ ਜਿਹੜਾ ਮਤਲਬ ਕਿ ਇਹ ਹੈ ਵੀ ਹੁਣੀ ਤੁਹਾਡਾ ਜੁਆਇਨਿੰਗ ਤੋਂ ਪਹਿਲਾਂ ਨਹੀਂ ਤੁਹਾਨੂੰ ਮਿਲਣਗੇ, ਤੁਹਾਡੇ ਜੁਆਇਨਿੰਗ ਲੈਟਰ ਦੇ ਵਿੱਚ ਬੈਲਟ ਨੰਬਰ ਟਾਈਪ ਹੋ ਚੁੱਕੇ ਨੇ। ਸਰ, 2025 ਦੀ DV ਦੀ ਮੈਰਿਟ ਲਿਸਟ, ਦੇਖੋ ਜੀ, ਇਹ 14-15 ਤਰੀਕ ਤੱਕ ਤੁਹਾਨੂੰ ਇਸ ਚੀਜ਼ ਬਾਰੇ ਅਪਡੇਟ ਦਿੱਤੀ ਜਾਊਗੀ। ਸਰ, ਐਡਰੈਸ 'ਚ ਪੋਸਟ ਆਫਿਸ 'ਚ ਕਮਾਲੂ ਸਬੈਚ, ਦੇਖੋ ਇਸ ਚੀਜ਼ ਦਾ ਸਪੈਲਿੰਗ ਸ਼ਾਇਦ ਸਹੀ ਹੋ, ਕਮਾਲੂ ਸਬੈਚ ਸਹੀ ਸਪੈਲਿੰਗ ਨੇ ਐਡਰੈਸ 'ਚ ਪੋਸਟ ਆਫਿਸ 'ਚ, ਬਟ ਫਾਰਮ 'ਚ ਸਵੈਚ 'ਚ ਟੀ ਨਹੀਂ ਹੈਗੀ, ਸਵੈ ਲਿਖਿਆ ਹੋਇਆ। ਦੇਖੋ, ਐਫੀਡੇਵਿਟ ਕਰਵਾ ਲਿਓ ਕਿ ਜਿਹੜਾ ਹੈਗਾ ਬਾਈ ਟਾਈਪਿੰਗ ਮਿਸਟੇਕ ਟੀ ਪਾਉਣੀ ਭੁੱਲ ਗਏ, ਅਤੇ ਹੋਰ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ, ਠੀਕ ਹੈ। ਅਤੇ ਸਰ, ਫੋਰਮ ਫਿਲ ਕਰਦੇ ਟਾਈਮ OBC certificate upload ਕੀਤਾ ਸੀ, ਕੋਈ ਪ੍ਰੋਬਲਮ ਤਾਂ ਨਹੀਂ? ਜੀ, ਕੋਈ ਪ੍ਰੋਬਲਮ ਨਹੀਂ ਅਗਰ ਤੁਸੀਂ OBC caste ਤੋਂ ਜਿਹੜਾ ਹੈਗਾ ਬਿਲੋਂਗ ਕਰਦੇ ਹੋ। ਸਰ, ਕਿਆ ਮੈਡੀਕਲ ਤੋਂ ਪਹਿਲਾਂ ਆਇਲੀ ਅਤੇ ਸਪਾਈਸੀ ਫੂਡ ਬੰਦ ਕਰਨਾ ਚਾਹੀਦਾ ਹੈ? ਹਾਂਜੀ, ਇਹ ਜਿਹੜਾ ਹੈਗਾ ਬੰਦ ਕਰ ਦਿਓ, ਕਿਉਂਕਿ ਅਗਰ ਤੁਸੀਂ ਇੱਕ ਦਿਨ ਵੀ ਬਿਮਾਰ ਹੁੰਦੇ ਹੋ ਮੈਡੀਕਲ ਤੋਂ ਪਹਿਲਾਂ, ਠੀਕ ਹੈ, ਤਾਂ ਤੁਸੀਂ ਕੋਈ ਮੈਡੀਸਨ ਲੈ ਲਈ, ਅਤੇ ਮੈਡੀਸਨ ਜਿਹੜੀਆਂ ਹੁੰਦੀਆਂ ਨੇ, ਮੈਡੀਸਨ ਦੇ ਵਿੱਚ ਮਤਲਬ ਕਿ ਕੁਛ ਇਹੋ ਜਿਹੇ ਸਬਸਟਾਂਸ ਹੁੰਦੇ ਨੇ ਜਿਹੜੇ ਮਤਲਬ ਆਪਾਂ ਕਹਿ ਸਕਦੇ ਹਾਂ ਡੋਪ ਟੈਸਟ ਦੇ ਵਿੱਚ ਆ ਜਾਂਦੇ ਨੇ। ਤਾਂ ਕਿਰਪਾ ਕਰਕੇ ਮੈਡੀਕਲ ਤੋਂ ਮਹੀਨਾ ਪਹਿਲਾਂ ਹੀ ਤੁਸੀਂ ਆਪਣਾ ਜਿਹੜਾ ਮਤਲਬ ਕਿ ਵਧੀਆ ਖਾਣਾ ਖਾਣਾ ਜਿਹੜਾ ਹੈਗਾ ਸਟਾਰਟ ਕਰ ਦਿਓ, ਤਾਂ ਜੋ ਤੁਹਾਨੂੰ ਜਿਹੜੀ ਹੈਗੀ ਤੁਹਾਡੀ ਸਿਹਤ ਦੇ ਵਿੱਚ ਕੋਈ ਖਰਾਬੀ ਨਾ ਹੋਵੇ। ਸਰ, ਮੇਰਾ ਜੋ ਸਰਟੀਫਿਕੇਟ ਅਪਲੋਡ ਕੀਤਾ ਸੀ 2021 ਵਾਲਾ ਐਂਡ ਉਹ OBC category ਵਾਲਾ, ਹੁਣ ਮੈਂ ਨਿਊ BC category ਵਾਲਾ ਬਣਵਾ ਲਿਆ, ਕੋਈ ਦਿੱਕਤ ਤਾਂ ਨਹੀਂ? ਕੋਈ ਦਿੱਕਤ ਨਹੀਂ, ਤੁਸੀਂ OBC category ਵਾਲਾ ਵੀ ਸਰਟੀਫਿਕੇਟ ਲੈ ਜਾਓ ਅਤੇ ਇਹ ਜਿਹੜਾ ਹੈਗਾ BC category ਵਾਲਾ ਵੀ ਸਰਟੀਫਿਕੇਟ ਨਾਲ ਲੈ ਜਾਓ। ਤੁਸੀਂ ਜਿਹੜਾ ਪਰ ਫੋਰਮ ਫਿਲ ਕਰਨ ਵੇਲੇ ਲਾਇਆ ਹੋਇਆ, ਤੁਸੀਂ ਉਹ ਦਿਖਾਉਣਾ। ਅਗਰ ਤੁਹਾਨੂੰ BC certificate ਜਿਹੜਾ ਹੈਗਾ ਮੰਗਿਆ ਗਿਆ ਤਾਂ ਤੁਸੀਂ ਇਹ ਦਿਖਾਇਓ, ਠੀਕ ਹੈ। BC and OBC certificate same ਹੁੰਦਾ ਜੀ? ਹਾਂਜੀ, ਸੇਮ ਹੁੰਦਾ, ਕਿਉਂਕਿ ਜਿਹੜੀ BC category ਉਹ OBC ਦੇ ਅੰਡਰ ਹੀ ਆਉਂਦੀ ਆ। ਸਰ, ਕਿਹੜੀ ਬਟਾਲੀਅਨ ਨੂੰ ਬੈਲਟ ਨੰਬਰ ਮਿਲਿਆ 2024 ਦਾ? ਬੈਲਟ ਨੰਬਰ ਨਹੀਂ ਮਿਲਿਆ ਜੀ, ਬੈਲਟ ਨੰਬਰ ਤੁਹਾਡੇ ਜੁਆਇਨਿੰਗ ਲੈਟਰਾਂ ਦੇ ਵਿੱਚ ਲਿਖਿਆ ਹੋ ਗਿਆ। ਜਿਹੜੇ ਜੁਆਇਨਿੰਗ ਲੈਟਰ ਤੁਹਾਨੂੰ ਟਾਈਪਿੰਗ ਲਈ ਬੁਲਾਏ ਜਾ ਰਹੇ ਨੇ, ਉਸ ਦੇ ਵਿੱਚ ਲਿਖਿਆ। ਇਹ ਨਹੀਂ ਹੈਗਾ ਕਿ ਸਪੈਸੀਫਿਕ ਤੌਰ 'ਤੇ ਹਜੇ ਕਿਸੇ ਨੂੰ ਨਹੀਂ ਮਿਲਿਆ, ਉਹ ਤੁਹਾਨੂੰ ਜਿਹੜਾ ਹੈਗਾ ਜੁਆਇਨਿੰਗ ਦੇ ਸਮੇਂ ਹੀ ਮਿਲੇਗਾ, ਠੀਕ ਹੈ, ਜਦੋਂ ਤੁਹਾਡੀ ਜੁਆਇਨਿੰਗ ਕਰਵਾਈ ਜਾਵੇਗੀ। ਮੈਡੀਕਲ 'ਚ ਕੋਈ ਫੇਲ ਤਾਂ ਨਹੀਂ ਹੋਇਆ ਜੀ? ਇਹ ਸ਼ਾਇਦ ਹਾਂ, ਇਹ ਮੈਂ ਤੁਹਾਡਾ ਜਿਹੜਾ ਕਮੈਂਟ ਆਪਾਂ ਡਾਊਟ ਕਲੀਅਰ ਕਰ ਚੁੱਕੇ ਹਾਂ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਸਰ, ਮੇਰਾ ਰੈਜ਼ੀਡੈਂਸੀ ਸਰਟੀਫਿਕੇਟ 2023 ਦਸੰਬਰ ਦਾ ਬਣਿਆ ਹੋਇਆ, ਨਵਾਂ ਬਣਾਉਣ ਦੀ ਕੋਈ ਜ਼ਰੂਰਤ ਨਹੀਂ, ਮਤਲਬ ਕਿ 1.5-2 ਸਾਲ ਹੀ ਹੋਣੇ। ਸਰ, ਮੇਰਾ ਰੈਜ਼ੀਡੈਂਸ ਸਰਟੀਫਿਕੇਟ 2 ਸਾਲ ਪੁਰਾਣਾ ਹੈ, ਨਵਾਂ ਬਣਾਉਣ ਦੀ ਜ਼ਰੂਰਤ ਨਹੀਂ ਜੀ? ਕੋਈ ਜ਼ਰੂਰਤ ਨਹੀਂ, ਜਿਹੜਾ ਮਤਲਬ ਕਿ ਇਹ ਮੈਕਸੀਮਮ 3 ਸਾਲ ਰੈਜ਼ੀਡੈਂਸ ਸਰਟੀਫਿਕੇਟ ਚੱਲਦਾ। ਡਾਕੂਮੈਂਟ ਵੈਰੀਫਿਕੇਸ਼ਨ 'ਚ ਵੋਟਰ ਕਾਰਡ ਦੀ ਲੋੜ ਹੁੰਦੀ ਹੈ ਜੇ ਫਾਰਮ 'ਚ ਅਪਲੋਡ ਹੋਇਆ ਹੋਵੇ ਤਾਂ? ਅਗਰ ਤੁਸੀਂ ਫਾਰਮ ਫਿਲ ਕਰਦੇ ਸਮੇਂ ਇਸ ਨੂੰ ਅਪਲੋਡ ਕੀਤਾ ਸੀ ਤਾਂ 100% ਇਸ ਚੀਜ਼ ਦੀ ਜ਼ਰੂਰਤ ਪੈਣੀ ਆ, ਠੀਕ ਹੈ। ਜਿਹੜੇ ਮਤਲਬ ਕਿ ਫਾਰਮ ਫਿਲ ਕਰਨ ਸਮੇਂ ਤੁਸੀਂ ਅਗਰ ਕੋਈ ਛੋਟੀ ਜਿਹੀ ਸਲਿੱਪ ਵੀ ਲਾਤੀ ਨਾ ਕਿਸੇ ਸਰਟੀਫਿਕੇਟ 'ਤੇ, ਤੁਹਾਨੂੰ ਉਹ ਵੀ ਚਾਹੀਦੀ ਹੈ। ਸਰ, ਫੋਰਮ ਫਿਲ ਕਰਦੇ ਸਮੇਂ ਕੈਫੇ ਵਾਲੇ ਤੋਂ ਮੇਰੇ ਪਿੰਡ ਦਾ ਨਾਮ ਆਖਰੀ ਮਿਸਪ੍ਰਿੰਟ ਹੋ ਗਿਆ, ਇਸ ਦਾ ਕੀ ਹੱਲ ਹੈ? ਇਸ ਦਾ ਹੱਲ ਹੈ ਜੀ ਐਫੀਡੇਵਿਟ। ਹੋਰ ਇਸ ਦਾ ਮਤਲਬ ਕਿ ਕੋਈ ਤੁਹਾਨੂੰ ਰਿਸਕ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ, ਐਫੀਡੇਵਿਟ ਕਰਵਾ ਲਿਓ। ਸਰ, ਫੋਰਮ ਭਰਨ ਟਾਈਮ ਜੋ EWS ਦਾ ਸਰਟੀਫਿਕੇਟ ਲੱਗਿਆ ਸੀ, ਉਸ 'ਤੇ ਸਿਗਨੇਚਰ ਨਾਟ ਵੈਰੀਫਾਈਡ ਲਿਖਿਆ ਸੀ, ਓਰੀਜਨਲ ਆਇਆ ਤਾਂ ਸਰਟੀਫਿਕੇਟ ਇਸ 'ਤੇ ਸਿਗਨੇਚਰ ਨਾਟ ਵੈਰੀਫਾਈਡ ਵਾਲਾ, ਕੋਈ ਦਿੱਕਤ ਨਹੀਂ? ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਸਰ, ਮੇਰਾ BA third ਸੈਮ ਦੇ ਐਗਜ਼ਾਮ ਹੈ 18 ਨਵੰਬਰ ਤੋਂ, ਜੇਕਰ DV ਦੀ ਡੇਟ ਸੇਮ ਆ ਗਈ ਫਿਰ? ਦੇਖੋ ਜੀ, ਅਗਰ ਤੁਹਾਡੀ DV ਦੀ ਡੇਟ ਸੇਮ ਆਉਂਦੀ ਆ ਤਾਂ ਤੁਸੀਂ ਜਿਹੜਾ ਹੈਗਾ ਮਤਲਬ ਕਿ ਉਸ ਸਮੇਂ ਜਦੋਂ DV ਹੁੰਦੀ ਹੁੰਦੀ ਆ, ਉਸ ਸਮੇਂ ਤੁਸੀਂ ਐਪਲੀਕੇਸ਼ਨ ਅਪਲਾਈ ਕਰ ਸਕਦੇ ਹੋ ਔਨਲਾਈਨ ਹੀ, ਜਿਸ ਕਾਰਨ ਜਿਹੜੀ ਹੈਗੀ ਤੁਹਾਡੀ DV ਦੀ ਡੇਟ ਚੇਂਜ ਹੋ ਜਾਂਦੀ ਆ ਅਤੇ ਅੱਗੇ ਜਿਹੜੀ ਸ਼ਿਫਟ ਕਰ ਦਿੱਤੀ ਜਾਂਦੀ ਆ।
ਸਰ, 10th class 2020 'ਚ ਪਾਸ ਆਊਟ ਹੂੰ, ਉਸ ਟਾਈਮ ਕਰੋਨਾ ਸੀ, 10th ਦਾ ਪਹਿਲਾ ਸਰਟੀਫਿਕੇਟ ਡਿਜੀ ਲੋਕਰ ਵਾਲਾ ਇਸ਼ੂ ਹੋਇਆ ਸੀ। ਬਾਅਦ 'ਚ ਜਦੋਂ ਓਰੀਜਨਲ ਸਰਟੀਫਿਕੇਟ ਮਿਲਿਆ ਤਾਂ ਉਹਦੇ ਉੱਪਰ ਸੈਕਿੰਡ ਕਾਪੀ ਆਫ ਸਰਟੀਫਿਕੇਟ ਲਿਖਿਆ, ਕੋਈ ਦਿੱਕਤ ਨਹੀਂ? ਨਹੀਂ ਜੀ, ਕੋਈ ਦਿੱਕਤ ਨਹੀਂ ਇਸ ਚੀਜ਼ ਬਾਰੇ। ਅਗਰ ਇਹ ਇੱਕ ਮਤਲਬ ਕਿ ਮੈਨੂੰ ਬਹੁਤ ਕਮੈਂਟ ਆਉਂਦੇ ਨੇ ਕਿ ਜਿਹੜੇ ਬੱਚੇ ਪੁੱਛਦੇ ਨੇ ਵੀ ਅਸੀਂ ਕਰੋਨਾ ਸਮੇਂ ਜਿਹੜੀ ਹੈਗੀ 10th 12th ਪਾਸ ਕੀਤੀ ਅਤੇ ਉਦੋਂ ਡੁਪਲੀਕੇਟ ਕਾਪੀ ਲਿਖਿਆ ਉਹ ਸਰਟੀਫਿਕੇਟਸ ਦੇ ਉੱਤੇ, ਤਾਂ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਓਨਲੀ ਆਧਾਰ ਕਾਰਡ ਆਇਡੈਂਟੀਟੀ ਲਈ ਚੱਲ ਜੂ? ਨਹੀਂ ਜੀ, ਨਹੀਂ ਚੱਲਦਾ। ਅਗਰ ਸਿਰਫ ਤੁਸੀਂ ਆਧਾਰ ਕਾਰਡ ਲਾਇਆ ਸੀ ਤਾਂ ਇਹ ਚੱਲ ਜੂਗਾ, ਪਰ ਅਗਰ ਤੁਸੀਂ ਕੋਈ ਹੋਰ ਸਰਟੀਫਿਕੇਟ ਵੀ ਨਾਲ ਲਾਇਆ ਸੀ, ਕੋਈ ਮਤਲਬ ਕਿ ਹੋਰ ਵੀ ਆਈਡੀ ਪ੍ਰੂਫ ਨਾਲ ਲਾਇਆ ਸੀ, ਤਾਂ ਉਹ ਨਾਲ ਲੈ ਕੇ ਜਾਣਾ ਪਊਗਾ। ਪਰ ਅਗਰ ਤੁਸੀਂ ਸਿਰਫ ਆਧਾਰ ਕਾਰਡ ਲਾਇਆ ਸੀ ਤਾਂ ਸਿਰਫ ਇਹ ਵੀ ਚੱਲ ਜੂਗਾ। ਬਾਕੀ ਅਗਰ ਤੁਹਾਡੇ ਕੋਲ ਕੋਈ ਹੋਰ ਤੁਹਾਡੇ ਪ੍ਰੂਫ ਹੋਣੇ ਤਾਂ ਤੁਸੀਂ ਨਾਲ ਲੈ ਜਿਓ। ਹੈਲੋ ਸਰ, ਮੇਰੇ ਆਧਾਰ ਕਾਰਡ 'ਤੇ ਰਾਜਵਿੰਦਰ ਸਿੰਘ ਬਰਾੜ ਲਿਖਿਆ ਹੋਇਆ ਹੈ, ਬਾਕੀ ਡਾਕੂਮੈਂਟਸ 'ਤੇ ਰਾਜਵਿੰਦਰ ਸਿੰਘ ਲਿਖਿਆ ਹੋਇਆ। ਤੁਸੀਂ ਆਧਾਰ ਕਾਰਡ ਨੂੰ ਅਪਡੇਟ ਕਰਵਾ ਲਓ, 5-7 ਦਿਨਾਂ ਦੇ ਵਿੱਚ ਜਿਹੜਾ ਹੈਗਾ, ਹਫ਼ਤੇ ਦੇ ਵਿੱਚ ਆਧਾਰ ਕਾਰਡ ਅਪਡੇਟ ਹੋ ਕੇ ਆ ਜਾਂਦਾ, ਠੀਕ ਹੈ। ਸਰ ਜੀ, ਐਫੀਡੈਵਿਟ ਆਪਦੀ ਸਿਟੀ 'ਚੋਂ ਬਣਵਾ ਕੇ ਹੀ ਲੈ ਕੇ ਜਾਈਏ ਜਾਂ ਫਿਰ ਉੱਥੇ ਡਾਕੂਮੈਂਟ ਵੈਰੀਫਿਕੇਸ਼ਨ ਵੇਲੇ? ਨਹੀਂ ਜੀ, ਆਪਣੀ ਸਿਟੀ 'ਚੋਂ ਬਣਵਾ ਕੇ ਲੈ ਕੇ ਜਾਇਓ। 3-4 ਦਿਨ ਪਹਿਲਾਂ ਜਿਹੜਾ ਹੈਗਾ ਬਣਵਾ ਕੇ ਆਪਦੇ ਕੋਲ ਸਾਰੇ ਡਾਕੂਮੈਂਟਸ ਆਪਣੇ ਕੰਪਲੀਟ ਕਰਵਾ ਕੇ ਰੱਖ ਲਿਓ। ਬਾਈ, ਮੇਰੇ ਟੈਟੂ ਬਣਿਆ ਫੋਰਆਰਮਸ 'ਤੇ, ਕੋਈ ਪ੍ਰੋਬਲਮ ਤਾਂ ਨਹੀਂ? ਕੋਈ ਪ੍ਰੋਬਲਮ ਨਹੀਂ ਜੀ। ਅਗਰ 1-2 ਇੰਚ ਦਾ ਟੈਟੂ ਆ ਤਾਂ ਕੋਈ ਪ੍ਰੋਬਲਮ ਨਹੀਂ। ਅਗਰ ਮਤਲਬ ਕਿ ਸਾਰੀ ਹੀ ਬਾਂਹ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਕਈ ਸਾਰੀ ਕਿਸੇ ਨੇ ਲੈਗ 'ਤੇ ਬਣਾ ਰੱਖਿਆ ਹੁੰਦਾ, ਸਾਰੀ ਬਾਂਹ 'ਤੇ ਬਣਾ ਰੱਖਿਆ ਹੁੰਦਾ, ਤਾਂ ਉਹ ਪ੍ਰੋਬਲਮ ਆ ਸਕਦੀ ਆ। ਅਗਰ ਕੋਈ ਛੋਟਾ ਮੋਟਾ 1 ਜਾਂ 2 ਇੰਚ ਦਾ ਟੈਟੂ ਹੈ ਅਤੇ ਮਤਲਬ ਫੇਸ 'ਤੇ ਨਾ ਹੋਵੇ ਟੈਟੂ, ਕਈ ਬੰਦਿਆਂ ਨੇ ਮਤਲਬ ਕਿ ਗਰਦਨ 'ਤੇ ਬਣਾ ਲੈਂਦੇ ਆ, ਠੀਕ ਆ, ਜਾਂ ਫੇਸ 'ਤੇ ਬਣਾ ਲੈਂਦੇ ਆ, ਅੱਖਾਂ ਦੇ ਕੋਲੇ ਬਣਾ ਲੈਂਦੇ ਆ, ਉਹ ਚੀਜ਼ ਨਾ ਹੋਵੇ। ਕੋਈ ਬਾਂਹ ਬੂੰਹ ਦਾ ਕੋਈ ਇਸ਼ੂ ਨਹੀਂ ਹੈਗਾ, ਚੱਲ ਜਾਂਦਾ ਛੋਟਾ ਮੋਟਾ ਚੀਜ਼। ਤੇ ਨੈਕਸਟ ਹੈ, ਮੈਡੀਕਲ 'ਚੋਂ ਕੋਈ ਅਨਫਿਟ ਤਾਂ ਨਹੀਂ ਹੋਇਆ ਜੀ 2024 ਸਟੂਡੈਂਟਸ 'ਚੋਂ? ਨਹੀਂ ਜੀ, 2024 ਦੇ ਸਟੂਡੈਂਟਸ 'ਚੋਂ ਕੋਈ ਅਨਫਿਟ ਨਹੀਂ ਹੋਇਆ। ਸਾਰਿਆਂ ਨੇ ਮਤਲਬ ਕਿ ਜਿਹੜੇ 1746 ਕੈਂਡੀਡੇਟ ਸੀ, ਸਾਰਿਆਂ ਦੇ ਸਾਰਿਆਂ ਨੇ ਮੈਡੀਕਲ ਕਲੀਅਰ ਕੀਤਾ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਮੈਡੀਕਲ 'ਚੋਂ ਬਾਹਰ ਕੱਢਣ ਦਾ ਮਤਲਬ ਕਿ 0.00 ਆਪਾਂ ਮੰਨ ਹੀ ਨਹੀਂ ਸਕਦੇ ਕਿ ਬਹੁਤ ਮਤਲਬ ਕਿ ਮਾਈਨਰ ਚਾਂਸ ਨੇ ਕਿ ਕੋਈ ਮੈਡੀਕਲ 'ਚੋਂ ਸਟੂਡੈਂਟ ਬਾਹਰ ਹੋ ਜਾਏ। ਅਦਰ ਸਟੇਟ ਫੀਮੇਲ ਕੋ ਕਿਸ ਕਟ ਆਫ ਮੇਂ ਕਾਊਂਟ ਕੀਆ ਜਾ ਗਿਆ ਸਰ 2025 ਜਾ? ਦੇਖੋ, ਜਿਹੜੀ ਤੁਹਾਡੀ ਫਿਜ਼ੀਕਲੀ ਕੱਟ ਆਫ ਆ, ਉਹ ਓਪਨ ਜਿਹੜੀ ਮਤਲਬ ਕਿ ਜਨਰਲ ਗਰਲਸ ਦੀ ਹੈਗੀ, ਠੀਕ ਹੈ, ਉਹ 'ਚ ਕਾਊਂਟ ਕੀਤਾ ਜਾਊ, ਤਾਂ ਡੀਵੀ ਲਈ ਵੀ ਇਸੇ ਕੱਟ ਆਫ 'ਚ ਹੀ ਕਾਊਂਟ ਕੀਤਾ ਜਾਊਗਾ। ਪਰ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਆਊਗੀ, ਜਿਸ 'ਚ ਤੁਸੀਂ 1746 ਪੋਸਟਾਂ ਦੇ ਵਿੱਚ ਸਿਲੈਕਟ ਹੋਣਾ, ਉਦੋਂ ਤੁਹਾਡੀ ਜਨਰਲ ਮੇਲ ਦੀ ਜਿਹੜੀ ਓਪਨ ਅਨਰਿਜ਼ਰਵਡ ਕੈਟਾਗਰੀ ਹੈ, ਮੇਲ ਕੈਟਾਗਰੀ ਵਿੱਚ ਜਿਹੜਾ ਹੈਗਾ ਤੁਹਾਨੂੰ ਕਾਊਂਟ ਕੀਤਾ ਜਾਊਗਾ, ਠੀਕ ਹੈ। ਸਰ, ਮੇਰਾ ਜਨਵਰੀ 'ਚ ਪੇਪਰ ਹੈ, ਟ੍ਰੇਨਿੰਗ 'ਤੇ 4-5 ਦਿਨ ਦੀ ਛੁੱਟੀ ਮਿਲ ਸਕਦੀ ਹੈ? ਹਾਂਜੀ, ਅਗਰ ਪੇਪਰ ਹੋਵੇ ਕਿਸੇ ਦਾ ਤਾਂ 4-5 ਦਿਨ ਤਾਂ ਨਹੀਂ, ਸ਼ਾਇਦ ਤੁਹਾਨੂੰ ਜਿਹੜਾ ਹੈਗਾ 2 ਤੋਂ 3 ਦਿਨਾਂ ਦੀ ਛੁੱਟੀ ਮਿਲ ਸਕਦੀ ਹੈ। ਅਤੇ ਇਸ ਚੀਜ਼ ਦਾ ਮਤਲਬ ਕਿ ਕੋਈ ਇਸ਼ੂ ਨਹੀਂ। ਅਗਰ ਤੁਹਾਡਾ ਕੋਈ ਪੇਪਰ ਆ ਜਾਂਦਾ ਤਾਂ ਤੁਸੀਂ ਆਪਣਾ ਪੇਪਰ ਦੇਣ ਲਈ ਟ੍ਰੇਨਿੰਗ ਤੋਂ ਆ ਸਕਦੇ ਹੋ। 2025 ਦੀ DV ਇਹ ਮੈਂ ਤੁਹਾਨੂੰ ਦੱਸ ਦਿੱਤਾ, 25 ਤੋਂ 15 ਤਰੀਕ, 15-16 ਤਰੀਕ ਤੱਕ ਜਿਹੜੀ ਹੈਗੀ ਤੁਹਾਨੂੰ ਇਸ ਦੀ ਅਪਡੇਟ ਮਿਲ ਜੂਗੀ।
ਤੇ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ, ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਰਿਲੇਟਡ ਕੋਈ ਵੀ ਡਾਊਟ ਹੈ, ਠੀਕ ਹੈ, ਤਾਂ ਤੁਸੀਂ ਜਿਹੜਾ ਹੈਗਾ ਕਮੈਂਟ ਕਰ ਸਕਦੇ ਹੋ ਤੇ ਆਪਾਂ ਜਿਹੜਾ ਤੁਹਾਡਾ ਕਮੈਂਟਾਂ ਦੇ ਵਿੱਚ ਰਿਪਲਾਈ ਦੇਵਾਂਗੇ, ਤੁਹਾਡਾ ਡਾਊਟ ਸਾਰੇ ਕਲੀਅਰ ਕਰਾਂਗੇ। ਤੇ ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.